ਬੁੱਢੇ ਬਾਰੇ ਤਾਂ ਸਾਰੇ ਜਾਣੇ ਤਸਬੀਹ ਚੱਕ ਲੈਂਦੇ ਆ, ਲੇਕਿਨ ਮਜ਼ਾ ਤਾਂ ਆ ਵੀ ਜੇ ਜਵਾਨੀ ਦੇ ਵਿੱਚ ਇਬਾਦਤ ਕੀਤੀ ਜਾਵੇ। ਧਰਮਾਂ ਦੀ ਗੱਲ ਨਹੀਂ ਮੈਂ ਕਰਦਾ, ਲੇਕਿਨ ਮੈਂ ਇੱਕ ਖੁਦ ਇੱਕ ਮੁਸਲਿਮ ਹੋ ਕੇ ਜਪਜੀ ਸਾਹਿਬ ਦਾ ਪਾਠ ਕੀਤਾ ਵਾ, ਪੰਜ ਪੌੜੀਆਂ ਦਾ ਮੈਨੂੰ ਯਾਦ ਆ ਪਾਠ, ਤੇ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਣਾ, ਮੈਨੂੰ ਲੱਗਦਾ ਸੁਣਿਆ ਹੀ ਆ ਤੁਸੀਂ ਸਾਰਿਆਂ ਨੇ। ਆਪਣਾ ਤਾਂ ਜਨਮ ਹੀ ਗਾਉਣ ਵਾਸਤੇ, ਸਿੱਖਣ ਵਾਸਤੇ ਹੋਇਆ। ਬੰਦਾ ਸਾਰੀ ਜ਼ਿੰਦਗੀ ਸਿੱਖਦਾ ਰਹਿੰਦਾ ਆ, ਸ਼ੁਰੂ ਤੋਂ ਲੈ ਕੇ ਐਂਡ ਤੱਕ ਬੰਦਾ ਸਿੱਖਦਾ ਰਹਿੰਦਾ। ਜੇ ਪਹਿਲਾਂ ਹੀ ਬੰਦਾ ਉਸਤਾਦ ਬਣ ਜਾਏ ਤਾਂ ਫਿਰ ਸਿੱਖਣਾ ਕਿਆ ਹੈ? ਇਸ ਕਰਕੇ ਸਿੱਖਦੇ ਰਹਿਣਾ ਚਾਹੀਦਾ ਬੰਦੇ ਨੂੰ। ਧਰਮਾਂ ਦੀ ਗੱਲ ਨਹੀਂ ਮੈਂ ਕਰਦਾ, ਲੇਕਿਨ ਮੈਂ ਇੱਕ ਖੁਦ ਇੱਕ ਮੁਸਲਿਮ ਹੋ ਕੇ ਜਪਜੀ ਸਾਹਿਬ ਦਾ ਪਾਠ ਕੀਤਾ ਵਾ, ਪੰਜ ਪੌੜੀਆਂ ਦਾ ਮੈਨੂੰ ਯਾਦ ਆ ਪਾਠ, ਤੇ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਣਾ, ਮੈਨੂੰ ਲੱਗਦਾ ਸੁਣਿਆ ਹੀ ਆ ਤੁਸੀਂ ਸਾਰਿਆਂ ਨੇ। ਸੋ ਮੇਰਾ ਇਹ ਮੋਟਿਵ ਆ ਕਿ ਯਾਰ ਆਪਣਾ ਜਨਮ ਜਿਹੜਾ ਆ, ਉਹ ਮੇਰਾ ਜਨਮ ਜਿਹੜਾ ਆ ਉਹ ਗਾਉਣ ਵਾਸਤੇ, ਸਿੱਖਣ ਵਾਸਤੇ ਤੇ ਕੋਈ ਵਧੀਆ ਗੱਲ ਲੋਕਾਂ ਨੂੰ ਡਿਲੀਵਰ ਕਰਨ ਵਾਸਤੇ ਹੋਇਆ ਹੈ, ਹਨਾ, ਵੀ ਆਪਾਂ ਕੁਛ ਦੇ ਸਕੀਏ ਲੋਕਾਂ ਨੂੰ, ਜੋ ਚਲੋ ਜੋ ਗੁਰੂ ਸਾਹਿਬ ਦੱਸ ਕੇ ਗਏ ਆ, ਜੋ ਨਬੀ ਦੱਸ ਕੇ ਗਏ ਆ, ਉਹਨਾਂ ਦੇ ਨਕਸ਼ੇ ਕਦਮ ਤੇ ਮਾੜਾ ਮੋਟਾ ਕਿਤੇ ਇੰਨਾ ਕੁ ਕਿਣਕਾ ਬਰਾਬਰ ਵੀ ਅਸੀਂ ਤੁਰ ਕੇ ਦੇਖ ਲਈਏ ਤੇ ਬਹੁਤ ਕੁਝ ਲੋਕਾਂ ਨੂੰ ਸਿੱਖਣ ਨੂੰ ਮਿਲਦਾ। ਹੁਣ ਪਾਠ ਕੀਤਾ ਆ, ਪਾਠ ਕੀਤਾ ਤੇ ਲੋਕੀ ਜਿਹੜੇ ਨਿਆਣੇ ਆ, ਯੰਗਸਟਰ ਆ ਜਿਹੜੇ, ਹਨਾ, ਸਾਡੇ ਤੋਂ ਛੋਟੀ ਉਮਰ ਦੇ ਆ, ਤੇ ਉਹ ਕਈਆਂ ਦੇ ਮੈਨੂੰ ਮੈਸੇਜਿਸ ਆਉਂਦੇ ਆ, ਇੰਸਟਾਗ੍ਰਾਮ ਤੇ ਆਉਂਦੇ ਆ, ਕਹਿੰਦੇ ਵੀ ਭਾਜੀ ਵੀ ਤੁਸੀਂ ਜਦੋਂ ਦਾ ਪਾਠ ਕੀਤਾ ਹੈ ਨਾ, ਤੁਹਾਡਾ ਅਸੀਂ ਪਾਠ ਬਹੁਤ ਸੁਣਦੇ ਆ, ਸਾਡੇ ਘਰ ਦੇ ਬਹੁਤ ਸੁਣਦੇ ਆ, ਤੇ ਅਸੀਂ ਖੁਦ ਪਾਠ ਕਰਨ ਲੱਗ ਪਏ ਆ। ਪਹਿਲਾਂ ਨਹੀਂ ਸੀ ਕਰਦੇ ਹੁੰਦੇ, ਪਰ ਲੇਕਿਨ ਅਸੀਂ ਪਾਠ ਕਰਨ ਲੱਗ ਪਏ ਆ। ਸੋ ਇਸ ਤੋਂ ਵੱਡੀ ਗੱਲ ਮੇਰੇ ਵਾਸਤੇ ਕਿਹੜੀ ਹੋ ਸਕਦੀ ਹੈ? ਬੁੱਢੇ ਬਾਰੇ ਤਾਂ ਸਾਰੇ ਜਾਣੇ ਤਸਬੀਹ ਚੱਕ ਲੈਂਦੇ ਆ, ਲੇਕਿਨ ਮਜ਼ਾ ਤਾਂ ਆ ਵੀ ਜੇ ਜਵਾਨੀ ਦੇ ਵਿੱਚ ਇਬਾਦਤ ਕੀਤੀ ਜਾਵੇ, ਹਨਾ। ਤੇ ਮੈਂ ਇੱਕ ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ ਦਾ ਇੱਕ ਕਹਿੰਦੇ ਵੀ नशा ईमान होता है, सुराही दीन होती है। नशा ईमान होता है, सुराही दीन होती है, जवानी की इबादत किस कदर रंगीन होती है, ਹਨਾ। ਇਹ ਉਹੀ ਜਾਣ ਸਕਦਾ ਵੀ ਕਿਸ ਕਦਰ ਰੰਗੀਨ ਹੁੰਦੀ ਹੈ, ਵੀ ਜਿਹੜਾ ਇਸ ਇਬਾਦਤ ਦੇ ਵਿੱਚ ਖੁੱਭਿਆ ਹੁੰਦਾ ਹੈ, ਵੀ ਜਿਹੜਾ ਗੁਰੂ ਦੇ ਵੱਲ ਮੂੰਹ ਹੁੰਦਾ ਵਾ ਜਿਹਦਾ, ਤੇ ਜਿਹਦਾ ਅੱਲਾ ਵੱਲ ਨੂੰ ਰੁਝਾਨ ਹੁੰਦਾ, ਤੇ ਅੱਲਾ ਹੀ ਲਾਉਣ ਵਾਲਾ ਹੈ, ਅੱਲਾ ਵਾਹਿਗੁਰੂ ਅਕਾਲ ਪੁਰਖ ਲਾਉਣ ਵਾਲਾ ਹੈ। ਸੋ ਮੈਂ ਤਾਂ ਇਹੀ ਕਹੂੰਗਾ ਵੀ ਤੁਸੀਂ ਰੱਬ ਦਾ ਨਾਮ ਲਓ। ਸਵੇਰੇ ਉੱਠ ਕੇ ਤੁਸੀਂ ਸਭ ਤੋਂ ਪਹਿਲਾਂ ਤੁਸੀਂ ਰੱਬ ਦਾ ਨਾਮ ਲਓ, ਆਪਣੇ ਗੁਰੂ ਪੀਰ ਦਾ ਨਾਮ ਲਓ, ਜਿਹੜੇ ਤੁਹਾਨੂੰ ਲਾਈਕ ਜਿਨ੍ਹਾਂ ਤੋਂ ਤੁਸੀਂ ਇਨਸਪਾਇਰ ਹੁੰਦੇ ਹੋ, ਉਹਨਾਂ ਦਾ ਨਾਮ ਲਓ। ਹੋ ਦਿਲ ਤੇਰੇ ਨਾਮ, ਮੇਰੀ ਜਾਨ ਤੇਰੇ ਨਾਮ, ਤੇਰੇ ਨਾਲ ਸੁਬਾਹ ਮੇਰੀ, ਤੇਰੇ ਨਾਲ ਸ਼ਾਮ, ਗੱਲ ਮੇਰੀ ਕਿਉਂ ਨਹੀਂ ਮੰਨਦਾ ਮਾਹੀ ਵੇ। ਓਏ ਜ਼ਿੰਦਗੀ ਏ ਤੇਰੇ ਨਾਲ, ਤੂੰ ਮੇਰਾ ਏ ਪਿਆਰ, ਆ ਜਾਵੇ ਮਾਹੀ ਵੇ, ਮੈਨੂੰ ਤੇਰਾ ਇੰਤਜ਼ਾਰ।